ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਏ ਸੀ ਅਸੀਂ ਅੰਮ੍ਰਿਤਸਰ ਸਾਹਿਬ ਵਿੱਚ, ਜੋ ਜਲਿਆਂਵਾਲਾ ਬਾਗ ਬਣਿਆ ਹੋਇਆ, ਉੱਥੇ ਆਏ ਸੀ ਅਤੇ ਅਸੀਂ ਕੀ ਵੇਖਿਆ ਕਿ ਜਲਿਆਂਵਾਲੇ ਬਾਗ ਦੇ ਵਿੱਚ ਉੱਨੀ ਸੌ ਉੱਨੀ ਦੇ ਵਿੱਚ ਜੋ ਗੋਲੀ ਕਾਂਡ ਹੋਇਆ ਸੀ ਅਤੇ ਉਹਦੇ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਅੱਜ ਵੀ ਮੌਜੂਦ ਨੇ। ਆਹ ਜਿਹੜੇ ਤੁਸੀਂ ਵੇਖ ਸਕਦੇ ਹੋ, ਉੱਪਰ ਸਰਕਲ ਲਾਇਆ ਹੋਇਆ ਚੌਰਸ, ਅਤੇ ਇਹ ਤੋਂ ਪਤਾ ਲੱਗਦਾ ਵੀ ਇੱਥੇ ਇੱਥੇ ਜਿਹੜੀਆਂ ਉਸ ਸਮੇਂ ਗੋਲੀਆਂ ਚੱਲੀਆਂ ਸੀ ਅਤੇ ਇਹ ਗੋਲੀਆਂ ਦੇ ਨਿਸ਼ਾਨ ਨੇ। ਅਤੇ ਜਲਿਆਂਵਾਲੇ ਬਾਗ ਦੇ ਵਿੱਚ ਕਈ ਥਾਵਾਂ 'ਤੇ ਇਹ ਸਪਸ਼ਟ ਕੀਤਾ ਹੋਇਆ, ਜਿਹਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਇੱਥੇ ਇੱਥੇ ਗੋਲੀਆਂ ਵੱਜੀਆਂ ਸੀ। ਅਤੇ ਤੁਸੀਂ ਇਹ ਦ੍ਰਿਸ਼ ਜਲਿਆਂਵਾਲੇ ਬਾਗ ਦਾ ਇੱਧਰ ਵੇਖ ਸਕਦੇ ਹੋ। ਅਤੇ ਇੱਕ ਆਹ ਥਾਂ ਤੁਹਾਨੂੰ ਦਿਖਾਉਣੇ ਆ ਜਿਹੜੀ ਪੁਰਾਤਨ ਮੌਜੂਦ ਹੈ, ਅਤੇ ਇੱਥੇ ਵੀ ਜਿਹੜੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਕਾਂਡ ਉੱਨੀ ਸੌ ਉੱਨੀ ਦੇ ਵਿੱਚ ਹੁੰਦਾ ਅਤੇ ਬਾਅਦ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਹੁੰਦਾ ਸਿੱਖਾਂ ਦੇ, ਅਤੇ ਸਾਡੇ ਪਾਵਨ ਸਥਾਨ ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਨੂੰ ਉੱਨੀ ਸੌ ਚੁਰਾਸੀ ਵੇਲੇ ਢਹਿ ਢੇਰੀ ਕੀਤਾ ਜਾਂਦਾ, ਪਰ ਉੱਥੇ ਅੱਜ ਵੀ ਅਸੀਂ ਵੇਖਦੇ ਹਾਂ ਕਿ ਕੋਈ ਵੀ ਸਾਨੂੰ ਗੋਲੀਆਂ ਦੇ ਨਿਸ਼ਾਨ ਨਹੀਂ ਦਿਸਦੇ। ਪਰ ਆਹ ਇਸ ਤੋਂ ਪਹਿਲਾਂ ਜਿਹੜਾ ਸਾਕਾ ਵਾਪਰਦਾ, ਪਰ ਇੱਥੇ ਵੀ ਪੁਰਾਣੀਆਂ ਚੀਜ਼ਾਂ ਮੌਜੂਦ ਨੇ।